ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ ਦੋਸਤੋ।
ਦੋਸਤੋ, ਅੱਜ ਅਸੀਂ ਖੜੇ ਆ ਪਿੰਡ ਭਿੰਗੜ ਤੇ ਸਾਡੇ ਨਾਲ ਮੇਰਾ ਮਿੱਤਰ ਆ ਮੌੜ ਮੰਡੀ ਤੋਂ।
ਭਿੰਗੜ।
ਇਹ ਕਹਿੰਦਾ ਬਾਈ ਮੈਂ ਸਾਗ ਖਾਣਾ, ਸਾਗ ਸਾਗ ਖਾਣਾ ਇਹਨੂੰ ਜ਼ਰੂਰੀ ਸੀ ਬਾਈ, ਕਿਉਂ ਹੁਣ ਜਿਹੜਾ ਟਾਈਮ ਹੈ ਸਰੋਂ ਪੱਕ ਚੁੱਕੀਆਂ ਤੇ ਸਾਗ ਨਾ ਅੱਜ ਸਾਡੇ ਅੰਕਲ ਸਾਨੂੰ ਮਿਲ ਗਏ ਰੋਡ ਤੇ ਬੈਠੇ। ਸਾਰਿਆਂ ਤੋਂ ਪਹਿਲਾਂ ਤਾਂ ਅੰਕਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਤੇ ਅੰਕਲ ਹੋਰਾਂ ਨੇ ਭਾਈ ਸਾਨੂੰ ਸਾਗ ਤੜਾਇਆ ਤੇ ਆਪਦੇ ਖੇਤ ਚੋਂ, ਤੇ ਅੱਜ ਆਪਾਂ ਇਹਨਾਂ ਨਾਲ ਸਾਗ ਵੀ ਤੋੜਦੇ ਆ ਤੇ ਗੱਲਾਂ ਬਾਤਾਂ ਵੀ ਕਰਦੇ ਆ ਪੁਰਾਣੀਆਂ। ਤੇ ਸਾਡੀ ਵੀਡੀਓ ਚੰਗੀ ਲੱਗੀ ਤੇ ਬਾਈ ਲਾਈਕ ਕਮੈਂਟ ਸ਼ੇਅਰ ਕਰਿਓ ਚੰਗਾ। ਤੇ ਸੁਣਾਓ ਅੰਕਲ ਕੋਈ ਪੁਰਾਣੀਆਂ ਗੱਲਾਂ ਜੀ ਸਾਨੂੰ।
ਧੰਨਵਾਦ ਵੀ।
ਤੇ ਅੰਕਲ ਇਹ ਜਿਹੜੀ ਗੰਦਲ ਆ, ਆਪਾਂ ਸ- ਚੰਗੀ ਗੰਦਲ ਇਹਦੇ ਵਿੱਚ ਸਾਗ ਜਿਹੜਾ ਆਪਾਂ ਬਣਾਉਨੇ ਆ ਮੱਲਾ, ਇਹ ਮੁੰਡੇ ਨੂੰ ਦੱਸੋ ਜੀ, ਮੁੰਡਾ ਸ਼ਹਿਰ ਦਾ, ਦੇਖ ਵੀ ਟੇਸਟ ਇਹਦਾ ਕਿਵੇਂ ਬਣੂਗਾ, ਕੀ ਕੁਛ ਪਾਈਏ?
ਹਾਂਜੀ, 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 ਇਹ ਟੇਟ ਐ ਕਰਦਾ ਵੀ ਜਿਹੜਾ ਇਹ ਗੰਦਲ ਕੱਚੀ ਹੈ ਵੀਰੇ, ਇਹਨੂੰ ਆਪਾਂ ਛੋਟੀ ਕਰਕੇ ਤੋੜ ਕੇ ਐਸ ਕੋੜ ਕੇ ਬਣਾਉਣੇ ਆ, ਇਹ ਘੁਲਦੀ ਵੱਧ ਹੈ।
ਹਾਂਜੀ,
ਜੇ ਆਪਾਂ ਕਰਚੇ ਦਾ ਤੋੜੀਏ, ਉਹ ਕਰਚਾ ਘੁਲਦਾ ਨਹੀਂ, ਫਿਰ ਦੰਦਾਂ ਨਾਲ ਲੱਗੀ ਜਾਂਦਾ ਨਾ ਉਹ ਘੁਲੇ ਤੇ ਚੀੜਾ ਜਿਹਾ ਬਣ ਜਾਂਦਾ, ਉੱਤੇ ਉੱਤੇ ਤੁਰਿਆ ਫਿਰਦਾ ਹੈਗਾ ਜੀ। ਇਸੇ ਕਰਕੇ ਇਹ ਜ਼ਿਆਦੇ ਵਧੀਆ ਵਧੀਆ ਸੈਂਪਲ ਬਣਦਾ ਜੀ ਇਹਦਾ।
ਸਵਾਦ ਬਣਦਾ ਜੀ, ਤੇ ਹੋਰ ਅੰਕਲ ਆਪਾਂ ਹੁਣ ਇਹਨੂੰ ਕੀ ਇਹਦੇ ਚ ਪਾ ਕੇ ਇਹਨੂੰ ਕੀ ਕੁਛ ਤੋੜ ਕੇ ਦੇਵਾਂਗੇ ਅੱਜ ਆਪਾਂ ਨੇ ਤੁਹਾਡੇ ਖੇਤੋਂ?
ਇਹਦੇ ਵਿੱਚ ਇੱਕ ਤਾਂ ਮੇਥੇ ਜੀ, ਪਾਲਕ ਜੀ, ਮੇਥੀ ਜੀ, ਬਾਥੂ ਜੀ, ਗਾਜਰਾਂ ਦਾ ਸੇਜਾ ਜੀ, ਤੇ ਆਦਾ, ਟਮਾਟਰ, ਲਸਣ, ਗੰਢਾ, ਇਹ ਸਾਰੀਆਂ ਚੀਜ਼ਾਂ ਦਾ ਫੇਰ ਆਈਟਮ ਮਿਲੂਗਾ ਭਾਈ।
ਠੀਕ ਹੈ ਜੀ, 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 ਠੀਕ ਹੈ ਜੀ। ਤੇ ਬਾਈ ਗੰਦਲਾਂ ਦਾ ਸਾਗ ਸਾਰਿਆਂ ਨੇ ਖਾਧਾ, ਪਰ ਜਿਹੜਾ ਇਸ ਟਾਈਮ ਅੱਜ ਦੇ ਦਿਨ ਤੁਸੀਂ ਸਾਗ ਖਾਓਗੇ ਨਾ, ਇਹਦਾ ਟੇਸਟ ਵੱਖਰਾ ਹੀ ਆ ਬਾਈ
ਹਾਂਜੀ, ਇਹਦਾ ਤਾਂ ਵੱਖਰੇ ਆਊਗਾ ਜੀ। ਸਾਨੂੰ ਹਰੇਕ ਬੰਦਾ ਕਹਿੰਦਾ ਸੀ ਬੀਜੀ ਵੀ ਇਸ ਵਾਸਤੇ ਹਰੇਕ ਨੂੰ ਤੜਾ ਦੇਣੇ, ਉਹ ਕਹਿੰਦਾ ਸਾਗ ਵਧੀਆ ਬਣਿਆ ਜੀ ਅੰਕਲ ਕਹਿੰਦੇ ਨੇ। ਕਿਉਂ ਸਮਾਨ ਆਪਦਾ ਤੋੜ ਕੇ ਦੇਣੇ, ਘਰ ਦਾ ਖੇਤ 'ਚ ਆਪਣੇ ਕੋਲ ਸਾਰਾ ਕੁਝ ਹੈਗਾ ਗਾ, ਕਿਹੜਾ ਆਪਾਂ ਮੁੱਲ ਲੈਂਦਾ।
ਜੀ। ਠੀਕ ਹੈ ਜੀ, ਹਾਂ ਜੀ, ਅੱਛਾ ਜੀ, ਠੀਕ ਹੈ ਜੀ।
ਗੰਢਾ ਵੀ ਹਰਾ ਖੜਾ, ਉਹ ਪਾਉਣਾ ਉਹ ਪਾ ਲਓ, ਪਿਆਜ਼ ਹੈ। ਆਹ ਗੱਲ ਹੈ ਭਾਈ।
ਤੇ ਅੰਕਲ ਕਹਿੰਦੇ ਨਾ ਭਾਈ ਸਾਡੇ ਸਾਰਾ ਸਾਰਾ ਤੁਹਾਡੇ ਸਾਗ ਵਾਸਤੇ ਸਾਰਾ ਕੁਝ ਸਾਡੇ ਕੋਲੇ ਉਪਲਬਧ ਹੈ, ਗੰਢਾ ਟੋਟਾ ਅੱਜ ਤੁਹਾਨੂੰ ਸਾਰਾ ਕੁਝ ਤੋੜ ਕੇ ਦੇਵਾਂਗੇ, ਘਰ ਦਾ ਆਪਦਾ ਇਹਨਾਂ ਦਾ ਹੈਗਾ।
ਹਾਂ ਜੀ, ਹਾਂ ਜੀ, ਘਰ ਦਾ ਆਪਦਾ ਭਾਈ, ਆਪਾਂ ਕਿਹੜਾ ਮੁੱਲ ਵੇਚਣਾ, ਕਰਮ ਵਾਲਾ ਜੀ ਖਾਊਗਾ।
ਠੀਕ ਹੈ ਜੀ,
ਅੱਜ ਕੱਲ੍ਹ ਦੇ ਜ਼ਮਾਨੇ 'ਚ ਨਹੀਂ ਤਾਂ ਅਗਲਾ ਵੜਨ ਨਹੀਂ ਦਿੰਦਾ ਹੈ।
ਸਹੀ ਗੱਲ ਹੈ ਜੀ।
ਬਿਨਾਂ ਰੇਹ ਸਪਰੇਅ ਵਾਲਾ ਜੀ ਇਹ।
ਸਾਰਿਆਂ ਤੋਂ ਚੰਗੀ ਗੱਲ ਤਾਂ ਬਾਈ ਬਿਨਾਂ ਰੇਹ ਸਪਰੇਅ ਵਾਲਾ ਸਾਗ।
ਹਾਂ, ਬਿਨਾਂ ਰੇਹ ਸਪਰੇਅ ਵਾਲਾ ਲਾਈ ਬੈਠੇ ਆ ਭਾਈ, ਇੱਕ ਦਾਣਾ ਨਹੀਂ ਰੇਹ ਦਾ ਸਿੱਟਿਆ।
ਠੀਕ ਠੀਕ ਹੈ ਜੀ, ਅੱਛਾ ਜੀ,
ਚੰਗੀ ਵੈਰਾਈਟੀ ਸਰੋਂ ਦੀ ਹੈ ਇਹ, ਫਟੇਰ ਕਰਨ ਵਾਲੀ ਜਿਹੜੀ ਫਟੇਰ ਕਰਦੀ ਹੈ।
ਠੀਕ ਹੈ ਜੀ।
ਹਾਂਜੀ।
ਨਾਲ।